ਕੁਝ ਨਹੀਂ ਬਦਲਣਾ, ਕੁਝ ਨਹੀਂ ਬਦਲਣਾ।
ਕੁਝ ਐਵੇਂ ਹੁਣ ਜਿਵੇਂ ਵੀਰੇ ਹੁਣਾਂ ਨੇ ਕਿਹਾ ਵੀ ਸਾਰੀ ਰਾਤ ਬੈਠੇ ਰਹੋ ਯਾਰ, ਕੁਝ ਬੰਦੇ ਨੇ ਜਿਨ੍ਹਾਂ ਦੀ ਜ਼ਮੀਰ ਜਾਗੀ ਹੋਈ, ਬੈਠੇ ਹੋ ਤੁਸੀਂ ਨਾਲ ਆ ਕੇ ਬੈਠੋ। ਕੀ ਨਹੀਂ ਕਰ ਸਕਦੇ ਆਪਾਂ ਦੇਸ਼ ਲਈ ਯਾਰ? ਸਾਰਾ ਕੁਝ
ਤਿਆਰ ਹੈ। ਨੈਸ਼ਨਲ ਹਾਈਵੇ ਬੰਦ ਕਰਨ ਨਾਲ ਕੋਈ ਪ੍ਰੋਬਲਮ ਸੋਲਵ ਨਹੀਂ ਹੋਣੀ।
ਵੀਰੇ, ਹੋਊਗੀ ਯਾਰ।
ਕੋਈ ਰਸਤਾ ਨਹੀਂ, ਉਹਦੇ ਘਰ ਦੇ ਬਾਹਰ ਧਰਨਾ ਦਿਓ।
ਤੁਸੀਂ ਤੁਸੀਂ ਕਿੱਥੇ ਜਾਣਾ ਹੈ?
ਘਰ ਦੇ ਬਾਹਰ ਤਾਂ ਕੋਈ ਧਰਨਾ ਨਹੀਂ ਦਿੰਦਾ।
ਕਿੱਥੇ ਜਾਣਾ ਹੈ? ਤੁਸੀਂ ਕਿੱਥੇ
ਮੈਡਮ, ਮੈਂ ਜਾਣਾ ਇੱਥੇ ਖਰੜ ਬੱਸ ਸਟੈਂਡ, ਮੇਰੇ ਮਦਰ ਖੜੇ, ਉਹਨਾਂ ਨੂੰ ਲੈਣ ਜਾਣਾ।
ਤੇ ਮੈਂ ਕਿੱਥੇ ਜਾਣਾ?
ਬਸ ਇੰਨੀ ਕੁ ਗੱਲ ਹੈ।
ਮੇਰੀ ਗੱਡੀ ਆ ਖੜੀ, ਮੈਂ JTPL 'ਚ ਜਾਣਾ। ਮੈਂ ਦੱਸੋ ਕੀ ਕਰਾਂ ਜੀ?
ਪ੍ਰੋਬਲਮ ਤੇ JTPL ਦੀ ਹੋਈ ਹੈ।
ਮੈਡਮ, ਪੂਰੇ
ਤੇ ਮੈਡਮ, ਸਾਨੂੰ ਨਾ ਨਾ ਤੰਗ ਕਰੋ ਤੁਸੀਂ।
ਧਰਨਾ ਲਾਉਣ ਨਾਲ ਕੁਝ ਨਹੀਂ ਹੋਣਾ, ਉਹਦੇ ਘਰ ਦੇ ਬਾਹਰ ਧਰਨਾ ਲਾਓ।
ਸਾਨੂੰ ਪ੍ਰੋਬਲਮ ਦੇ
ਉਹਦੇ ਘਰ ਦੇ ਬਾਹਰ ਧਰਨਾ ਲਾਉਣ ਦੀ ਹਿੰਮਤ ਨਹੀਂ ਕਿਸੇ ਨੂੰ, ਪਤਾ ਲਾ ਲੱਠਬਾਜੀ ਹੋ ਜਾਏਗੀ। ਲੱਟ ਖਾਣ ਦੀ ਹਿੰਮਤ ਨਹੀਂ ਹੈਗੀ ਕਿਸੇ 'ਚ।
ਉੱਥੇ
ਸੜਕ ਤੇ ਧਰਨਾ ਲਾਉਣ ਨਾਲ ਕੁਝ ਨਹੀਂ ਹੋਣਾ।
ਅਸੀਂ
ਉਹ ਕੁਝ ਨਹੀਂ ਹੋਣਾ ਭਾਜੀ, ਕੁਝ ਨਹੀਂ ਹੋਣਾ।
ਅਸੀਂ ਤਿਆਰ ਆ ਯਾਰ, ਸਾਨੂੰ ਜੇਲ੍ਹਾਂ ਹੀ ਡੱਕ ਲਓ, ਕੋ ਕਰ ਲਓ, ਮੇਰਾ ਨਾਮ ਵੀ ਭਗਤ ਸਿੰਘ ਆ, ਅਸੀਂ ਤਾਂ ਉਵੇਂ ਤਿਆਰ ਆ ਯਾਰ।
ਦੋਨੋਂ ਪਾਸੇ ਨਹੀਂ ਨੈਸ਼ਨਲ ਹਾਈਵੇ ਜਾਮ ਹੁੰਦਾ, ਕਿਸੇ ਦੀ ਪ੍ਰੋਬਲਮ ਹੋ ਸਕਦੀ ਹੈ।
ਮੈਂ ਕਹਿੰਦਾ ਯਾਰ, ਇੱਕ ਪਾਸੇ ਕਰੋ, ਕਰ ਲਓ, ਇੱਕ ਪਾਸੇ ਬੈਠੋ।
ਦੋਨੋਂ ਪਾਸੇ ਜਾਮ ਕਰਕੇ ਇੱਕ ਪਾਸੇ ਕਰ ਦੋ, ਕਰ ਲਓ, ਇੱਕ ਪਾਸੇ ਤਾਂ ਹੈ ਹੀ ਹੈ। ਮੇਰੀ ਗੱਲ ਸੁਣੋ, ਨਾਲੇ ਸੜਕ ਤਾਂ ਇਹ ਵਾਲੀ ਟੁੱਟੀ ਹੈ, ਇੱਧਰਲੀ ਤਾਂ ਸੜਕ ਟੁੱਟੀ ਹੋਈ ਨਹੀਂ।
ਇਹ ਰੋਕਣ ਦਾ ਮਤਲਬ ਹੀ ਨਹੀਂ ਬਣਦਾ।
ਇੱਧਰਲੀ ਸੜਕ ਤਾਂ ਟੁੱਟੀ ਹੋਈ ਨਹੀਂ ਹੈ, ਇਹ ਵਾਲੀ ਸੜਕ ਬੰਦ ਕਰਨ ਦਾ ਕੀ ਮਤਲਬ ਹੈ?
ਗੱਲ ਤਾਂ ਇਹ ਹੁੰਦੀ ਆ
ਵੀਰੇ, ਧਰਨਾ ਲਾਈਦਾ ਨਾ, ਹਰਾਸ ਕਰਕੇ ਨਹੀਂ ਲਾਈਦਾ ਕਿਸੇ ਨੂੰ। ਪਬਲਿਕ ਆਪਸ 'ਚ ਹੀ ਇੱਕ ਦੂਜੇ ਨਾਲ ਲੜ ਕੇ ਕੁਝ ਨਹੀਂ ਹੋਣਾ। ਔਰ ਜਿਹਨੇ ਵੋਟ ਲੈ ਕੇ ਉਹ ਆਰਾਮ ਨਾਲ ਘਰ ਸੁੱਤਾ ਪਿਆ ਉਹਦੇ ਨਾਲ ਹੱਲ ਇਹੀ ਹੈ, ਇੱਕ ਪਾਸੇ ਚੱਲਣ ਦਿਓ, ਇੱਕ ਪਾਸੇ ਪਰਮਾਨੈਂਟ ਬੰਦ ਕਰ ਦਿਓ, ਇੱਕ ਪਾਸੇ ਪਰਮਾਨੈਂਟ ਬੰਦ ਕਰ ਦਿਓ।
ਇਹੀ ਗੱਲ ਕਰਦੇ ਨਾ ਆਪਾਂ, ਬਹਿ ਕੇ ਉਹਦਾ ਹੱਲ ਕੱਢੋ ਨਾ। ਗੱਲ ਆ ਨਾ, ਮੈਂ ਉਹੀ ਗੱਲ ਕਰਦਾ ਨਾ,
ਗੱਲ ਕਿਹਦੇ ਨਾਲ ਕਰਨੀ ਆ? ਉਹ ਬੰਦਾ ਪਾਗਲ ਜਿਹਾ ਟਰੈਕਟਰ ਲਾ ਕੇ ਨਿਕਲ ਗਿਆ। ਇਹ ਆਂਟੀ ਕਹਿੰਦੀ ਸਾਡੇ ਘਰ ਦੀ ਬਾਹਰ ਨਾਲੀ ਖਰਾਬ ਹੈ। ਉਦੋਂ ਵੋਟ ਕਿਉਂ ਦੇਈ ਸੀਗੀ? ਵੋਟ ਇਹਨਾਂ ਚੋਂ ਅੱਧਿਆਂ ਨੇ ਨਹੀਂ ਵੋਟ ਦੇਈ ਹੋਣੀ, ਮੈਂ ਤੁਹਾਨੂੰ ਦੱਸ ਰਿਹਾ, ਅੱਧਿਆਂ ਨੇ ਵੋਟ ਵੀ ਨਹੀਂ ਦੇਈ ਹੋਣੀ, ਅੱਧਿਆਂ ਦੇ ਵੋਟਰ ਵੀ ਨਹੀਂ ਬਣੇ ਹੋਣੇ। ਮੈਂ ਸੰਤੇ ਮਾਜਰਾ ਪਿੰਡ ਰਹਿੰਦਾ।
ਮੁੱਕ ਦੀ ਗੱਲ ਪਤਾ ਕੀ ਆ?
ਕੁਛ ਨਹੀਂ ਹੈ, ਇਹ ਬੇਵਕੂਫ ਲੋਕ ਹੈ, ਇਹਨਾਂ ਨੇ ਕਰਨਾ ਵੀ ਕੁਛ ਨਹੀਂ। ਭਈਏ ਇਹਨਾਂ ਨੇ ਵਾੜੇ ਪਿੰਡਾਂ 'ਚ ਭਈਏ ਵਾੜ ਕਾੜ ਕੇ ਨਕਲੀ।
ਜਦ ਤੱਕ
ਵੀ ਵਾੜੇ ਤੇ ਘਰ ਬਣਾਇਆ
ਉਹ ਭਾਜੀ, ਕੁਛ ਨਹੀਂ ਬਦਲਣਾ, ਮੈਂ ਕਿਆ ਕਰਾਂ? ਇਹ ਸੜਕ ਰੋਕ ਕੇ ਕੁਛ ਨਹੀਂ ਮਿਲਣਾ।
ਜਦ ਤੱਕ ਆਪਣੇ ਘਰਾਂ ਚ ਅੱਗ ਨਹੀਂ ਜਾਂਦੀ, ਜਦ
ਉਹਦੇ ਘਰ ਦੇ ਕਿਉਂ ਨਹੀਂ ਲਾਂਦੇ ਬਾਹਰ? ਉਹਦੇ ਘਰ ਦੇ ਬਾਹਰ ਧਰਨਾ ਲਾਓ।
हमारा काम है वो हम कर रहे हैं, जो
ਮੈਡਮ, ਨੈਸ਼ਨਲ ਹਾਈਵੇ ਬੰਦ ਕਰਕੇ ਕੁਛ ਨਹੀਂ ਹੋਣਾ।
ਵੀਰ ਜੀ, ਤੁਹਾਡੀ ਗੱਲ ਸਾਰੀ ਸੁਣੀ ਨਾ ਅਸੀਂ, ਤੁਸੀਂ ਆਪਣੇ ਹਿਸਾਬ ਨਾਲ ਬੋਲਤਾ।
ਨੈਸ਼ਨਲ ਹਾਈਵੇ ਬੰਦ ਕਰਕੇ।
ਅਸੀਂ ਦੱਸੋ, ਤੁਸੀਂ ਤੁਹਾਡੀ ਸੜਕ ਦੀ ਪ੍ਰੋਬਲਮ ਹੈਗੀ ਹੈ ਨਾ, ਸਾਰਿਆਂ ਨੂੰ ਪ੍ਰੋਬਲਮ ਹੈਗੀ ਹੈ, ਫਿਰ ਕੀ ਪ੍ਰੋਬਲਮ ਹੈਗੀ ਹੈ? ਅਸੀਂ ਦੇਖੋ, ਅਸੀਂ ਕਹਿੰਦੇ ਸਾਰੀ ਸੜਕ ਬੰਦ ਕਰਨ ਨਾਲ ਕੀ ਹੈ, ਕਮ ਸੇ ਕਮ ਪ੍ਰੋਬਲਮ ਤਾਂ ਸਾਰਿਆਂ ਦੀ ਸੋਲਵ ਹੋ ਰਹੀ ਹੈ।
ਇਹ ਵਾਲੀ ਸੜਕ ਬੰਦ ਜੇ ਮੈਡਮ ਕਹਿ ਰਹੇ, ਮੈਡਮ ਜਦ ਤੱਕ ਏਸੀ ਚੋਂ ਬਾਹਰ ਨਹੀਂ ਨਿਕਲੇਗੀ, ਕੁਛ ਨਹੀਂ ਹੋਣਾ।
ਬ੍ਰਦਰ, ਤੁਸੀਂ ਸਾਡੇ ਨਾਲ ਖੜੇ ਹੋ।
ਉਹ ਭਾਜੀ, ਖੜੇ ਆ, ਇੱਕ ਪਾਸੇ ਖੋਲੋ, ਉਧਰਲੀ ਪਰਮਾਨੈਂਟ ਬੰਦ ਕਰੋ, ਫਿਰ ਹੋਏਗੀ। ਲੋਕਾਂ ਨੂੰ ਜਦੋਂ ਕੰਜੈਸ਼ਨ ਦੀ ਪ੍ਰੋਬਲਮ ਹੋਏਗੀ ਨਾ, ਉਦੋਂ ਤੰਗੀ ਹੋਏਗੀ।
ਵੀਰ, ਪਤਾ ਕੀ ਹੈ, ਅੱਜ ਸੰਡੇ ਹੈ ਨਾ, ਅੱਜ ਇਹਨਾਂ ਨੂੰ ਛੁੱਟੀ ਹੈ।
ਹਾਂ, ਉਹ ਚੱਕਰ ਹੈ, ਇਹ ਬਾਹੂ ਹੈ।
ਰੱਖੜੀ ਬੰਨਣ ਗਏ ਵੇ,
ਇਹਨਾਂ ਨੂੰ ਕੁਝ ਨਹੀਂ ਹੈ, ਨਾਲੇ ਇਹ ਸਾਰੇ ਬਜ਼ੁਰਗ ਹੈ।
ਉਹ ਕਿੱਥੇ ਜਾਣਗੇ?
ਉਹੀ ਹੈ ਨਾ।
ਬਜ਼ੁਰਗ, ਕੋਈ ਬਿਮਾਰ ਆ, ਕੋਈ
ਇਹਨਾਂ ਚੋਂ ਏਦਾਂ
ਆਪਾਂ ਘਰੋਂ ਉਦੋਂ ਨਿਕਲਾਂਗੇ ਜਦ ਆਪਣੇ ਘਰਾਂ 'ਚ ਅੱਗ ਵੜ ਜੂ।
ਉਹ ਵੀਰੇ,
ਆਪਾਂ ਉਦੋਂ ਨਿਕਲਾਂਗੇ ਯਾਰ।
ਅੱਗ ਬੜੀ ਤਾਂ ਪਈ ਹੈ।
ਕਦੇ ਨਸ਼ੇ ਤੇ ਆ ਜਾਂਦੇ ਹੋ, ਨਸ਼ਾ ਰੋਕ ਦੋ, ਬਾਰਡਰਾਂ ਤੇ ਸਖਤਾਈ ਕਰ ਦੋ, ਤੁਸੀਂ ਉਹ ਗੱਲਾਂ ਤੇ ਆ ਜਾਂਦੇ ਹੋ। ਕਿਸੇ ਚੀਜ਼ 'ਚ ਸਾਥ ਤਾਂ ਦੋ ਯਾਰ, ਬੈਠੋ ਤਾਂ ਸਹੀ, ਬਹਿ ਕੇ ਗੱਲ ਨਿਕਲੂ ਕਿੱਥੇ? ਬੈਠੋ, ਆਓ ਆਪਾਂ ਬਹਿਨੇ ਆ, ਇੱਕ ਰੋਡ ਚਲਾ ਲੈਂਦੇ ਆ, ਬੈਠੋ ਤਾਂ ਸਹੀ, ਬਹਿੰਦਾ ਤਾਂ ਕੋਈ ਹੈ ਤੁਸੀਂ ਬਹਿ ਨਹੀਂ।
ਕੋਈ ਵੀ ਨਹੀਂ ਤੋਰਦਾ ਵੀਰੇ।
ਉਹ ਜਿਹੜੇ ਬੰਦੇ ਨੇ ਆ ਚੀਜ਼ ਬਣਾਉਣੀ ਆ, ਉਹਦੇ ਮੂਹਰੇ ਧਰਨਾ
ਉਹਦੇ ਉਹ ਤਾਂ ਹੈ ਹੀ ਨਹੀਂ ਯਾਰ ਵੀਰੇ।
ਤਾਂ ਹੀ ਰੋਡ
ਆਪਸ ਚ ਧਰਨਾ ਦੇ ਕੇ ਕੁਛ ਉਹਨੇ ਵੀ ਨਹੀਂ ਆਣਾ ਯਾਰ, ਉਹਨੇ ਆਣਾ ਹੀ ਨਹੀਂ, ਹਾਲੇ ਵੀ ਨਹੀਂ ਆਣਾ।
ਉਹ ਨਾਲੀਆਂ ਦਾ ਕੰਮ
ਮੈਂ ਤੁਹਾਨੂੰ ਦੱਸਾਂ, ਹਾਲੇ ਪੁਲਿਸ ਗੱਡੀ ਆਏਗੀ ਨਾ, ਇਹਨਾਂ
ਤੁਹਾਡੀਆਂ ਵੀ ਗਲਤ ਨਹੀਂ ਤੁਹਾਡੀ ਕੋਈ ਗੱਲ ਗਲਤ ਨਹੀਂ, ਤੁਹਾਡੀਆਂ ਸਾਰੀਆਂ
ਨਾਲੀਆਂ ਵਾਸਤੇ ਕੌਣ ਕਹਿ ਰਿਹਾ?
ਦਫ਼ਤਰ ਬੈਠੋ ਜਿਨ੍ਹਾਂ ਨੇ
ਦਫ਼ਤਰ ਤਾਂ ਤੁਸੀਂ ਦਫ਼ਤਰ ਬੈਠਣ ਵਾਲੀ ਗੱਲ ਹੀ ਕੋਈ ਨਹੀਂ, ਉੱਥੇ ਸੁਣਨੀ ਹੈ ਕਿਸੇ ਨੇ?
ਮੈਡਮ
ਇੱਥੇ ਤੁਸੀਂ ਸਾਡੇ ਨਾਲ ਜੁੜੋ ਨਾ, ਤੁਸੀਂ ਸੜਕ ਤੇ ਚੱਲੋ, ਤੁਸੀਂ ਸਾਡੇ ਨਾਲ ਜੁੜੋ।
ਉੱਥੇ ਮੰਤਰੀ ਨੇ
ਉਹੀ ਤਾਂ ਕਹਿ ਰਹੇ, ਤੁਸੀਂ ਸਾਡੇ ਨਾਲ ਜੁੜੋ ਇੱਥੇ ਆ ਕੇ।
ਕਿਹੜਾ ਆ ਗਿਆ?
ਸ਼ਿਵਾਲਿਕ ਦੇ ਵਿੱਚ ਕਿੰਨੀ ਪਾਣੀ ਹੈ, ਉੱਥੇ ਆ ਗਿਆ ਕੋਈ?
ਕਿਆ ਕਰਾ ਗਏ
ਕੋਈ ਨਹੀਂ ਆਇਆ, ਕਦੇ ਨਹੀਂ ਆਏਗਾ ਕੋਈ। 2-2 ਕਰੋੜ ਰੁਪਏ ਦੀ ਕੋਠੀ ਹੈ, ਘਰ ਦੇ ਬਾਹਰ ਪਾਣੀ।
ਕਦੇ ਤੁਸੀਂ ਅਨਮੋਲ ਗਗਨ ਮਾਨ ਨੂੰ ਮਿਲੇ ਹੋ?
ਭਾਜੀ, ਜਿੱਥੇ ਧਰਨਾ ਦੇਣਾ ਉੱਥੇ ਕੋਈ ਧਰਨਾ ਦਿੰਦਾ ਨਹੀਂ।
ਕਦੇ ਨਹੀਂ ਮਿਲੇ ਹੋ? ਦੱਸੋ। ਇੱਕ ਮਿੰਟ, ਇੱਕ ਮਿੰਟ, ਤੁਸੀਂ ਅਨਮੋਲ ਗਗਨ ਮਾਨ ਨੂੰ ਮਿਲੇ ਹੋ?
ਤੁਸੀਂ ਮਿਲੇ ਹੋ?
ਮੈਂ ਤਾਂ ਕਾਹਦੇ ਵਾਸਤੇ ਮਿਲਣਾ ਜਦੋਂ ਕੰਮ ਨਹੀਂ ਕਰਦੇ।
ਤੁਸੀਂ ਮਿਲ ਲਿਓ ਹੁਣ ਕਿ ਉਹਨਾਂ ਨੇ ਰਸਤਾ ਰੋਕਤਾ।
ਨਹੀਂ, ਮੈਂ ਤੁਹਾਡੀ ਗੱਲ
ਮੈਂ ਕਿਹਾ ਤੁਸੀਂ ਮਿਲ ਲਓ ਹੁਣ ਕਿ ਉਹਨਾਂ ਨੇ ਰਸਤਾ ਰੋਕਤਾ।
ਤੁਸੀਂ ਅਨਮੋਲ ਗਗਨ ਮਾਨ ਕੋਲ ਜਾਓ, ਤੁਸੀਂ ਕਹੋ ਅਸੀਂ ਤੁਹਾਨੂੰ ਵੋਟਾਂ ਪਾਈਆਂ।
ਅਸੀਂ ਵੀ ਪਰੇਸ਼ਾਨ ਹੈਗੇ ਇਹਨਾਂ ਨੂੰ। ਮੈਂ ਵੀ ਤੁਹਾਨੂੰ ਹੱਥ ਜੋੜਦਾ, ਤੁਸੀਂ ਜਾ ਕੇ ਬੋਲੋ ਜੀ, ਜਾ ਕੇ ਬੋਲ ਦਿਓ।
ਆਪਣੇ ਸੰਡੇ ਆ, ਸੰਡੇ ਛੁੱਟੀ
ਵੀਰ ਜੀ, ਮੇਰੀ ਗੱਲ ਸਮਝੋ। ਤੁਸੀਂ ਉਹੀ ਕਰੋ, ਤੁਸੀਂ ਮਿਲੋ ਨਾ ਜਾ ਕੇ, ਉਹੀ ਤਾਂ ਕਹਿ ਰਹੇ ਉਹ ਤੁਸੀਂ ਮਿਲ ਲਓ, ਪਰੇਸ਼ਾਨ ਹੋ ਰਹੇ, ਅਸੀਂ ਵੀ ਪਰੇਸ਼ਾਨ ਹੋ ਰਹੇ, ਸਾਰੇ ਪਰੇਸ਼ਾਨ ਹੈਗੇ, ਅਸੀਂ ਪਰੇਸ਼ਾਨ ਖੜੇ ਆ।
ਸਭ ਏਸੀਆਂ 'ਚ ਬੈਠੇ ਆ।
ਗਗਨ ਮਾਨ ਨੂੰ ਫੋਨ ਕਰ ਲਓ ਜੀ।
ਤੁਹਾਨੂੰ ਗਲਤ ਨਹੀਂ ਕਹਿ ਰਹੇ।
ਤੁਸੀਂ, ਮੈਂ ਉਹੀ ਤਾਂ ਕਹਿ ਰਿਹਾ, ਸਾਰੇ ਮਿਲ ਲਓ, ਤੁਸੀਂ ਮਿਲ ਲਓ ਜਾ ਕੇ।
ਚਸ਼ਮੇ ਲਾ ਕੇ ਧਰਨੇ ਥੋੜੀ ਦੇ ਹੁੰਦੇ।
ਨਹੀਂ ਕਰਨਾ ਕਰਨਾ।
ਕੱਲ ਦਾ ਰੱਖ ਲਓ, ਇੱਕ ਕੰਮ ਕਰੋ, ਕੱਲ ਦਾ ਰੱਖ ਲਓ।
ਕੱਲ ਆ ਜਾਓ।
ਕੱਲ ਆ ਜਾਓ।
ਕੱਲ ਸਵੇਰੇ ਆ ਜਾਓ, ਕੱਲ ਆਓਗੇ ਜੀ ਸਵੇਰੇ?
ਹਾਂ, ਜਾਂ ਤਾਂ ਹਿੰਮਤ ਰੱਖੋ, ਸੜਕ ਬਣਨ ਤੋਂ ਪਹਿਲਾਂ ਉੱਠਿਓ ਨਾ।
ਹਾਂ।
ਦੱਸੋ ਕਿਹੜੀ ਕਿਹੜੀ ਆਂਟੀ ਹੈ ਜਿਹੜੀ ਸੜਕ ਬਣਨ ਤੋਂ ਪਹਿਲਾਂ ਉੱਠ ਜਾਏਗੀ? ਨਹੀਂ ਉੱਠੇਗੀ। ਭਾਜੀ, ਇੱਧਰਲੀ ਬਣੀ ਹੋਈ ਹੈ ਯਾਰ, ਇੱਧਰਲੀ ਰੋਕਣ ਦਾ ਮਤਲਬ ਕੀ ਹੈ? ਇੱਧਰਲੀ ਸੜਕ ਬਣੀ ਹੋਈ ਹੈ, ਉਧਰਲੀ ਸੜਕ ਹੈ ਤਾਂ ਉਧਰਲੀ ਬੰਦ ਕਰੋ, ਇੱਕ ਪਾਸੇ ਤਾਂ ਪਬਲਿਕ ਨੂੰ ਨਿਕਲਣ ਦਿਓ।
ਲਾਈਨ ਧੁਰ ਤੱਕ।
ਤੁਹਾਡੇ ਘਰ ਕੋਈ ਬਿਮਾਰ ਹੋਇਆ, ਉਧਰੋਂ ਹਸਪੀਟਲ ਤੋਂ ਐਂਬੂਲੈਂਸ ਲੱਗੀ ਹੋਈ, ਤੁਸੀਂ ਰੋਕ ਕੇ ਖੜੇ ਹੋ। ਆਂਟੀ ਕਹਿੰਦੀ ਪਹਿਲਾਂ ਮੈਨੂੰ ਦਿਖਾਓ। ਕੌਣ ਆ ਤੂੰ, ਤੈਨੂੰ ਦਿਖਾਈਏ? ਏਦਾਂ ਹੀ ਧਰਨੇ ਲਾਈ ਹੋਈ ਹੈ, ਕੁਝ ਨਹੀਂ ਬਣਨਾ, ਕੋਈ ਬਣਨਾ ਹੀ ਨਹੀਂ। ਤੁਸੀਂ, ਮੈਂ ਕਹਿਣਾ ਇੱਕ ਵਾਰ ਕਰੋ ਭਾਜੀ, ਆਪਾਂ ਕਦੇ ਨਾ ਕਦੇ ਵਾਪਸ ਮਿਲਾਂਗੇ, ਕਿਤੇ ਨਾ ਕਿਤੇ ਮਿਲਾਂਗੇ। ਤੁਸੀਂ ਦੇਖ ਲਿਓ ਜੇ ਬਣ ਗਈ ਸੜਕ, ਕੋਈ ਨਹੀਂ ਬਣੇਗੀ।
ਇਹ ਮਗਰ ਇੱਕ ਚੀਜ਼ ਤਾਂ ਸੁਣੋ, ਸਾਥ ਤਾਂ ਦਿਓ।
ਜਿੰਨਾ ਮਰਜ਼ੀ। ਉਹ ਦੇ ਰਹੇ ਆ ਸਾਥ ਯਾਰ, ਸਾਥ ਦੇਣ ਨੂੰ ਗਿਆ।
ਬ੍ਰਦਰ, ਜੋ ਤੱਕ ਕੋਸ਼ਿਸ਼ ਨਹੀਂ ਕਰਾਂਗੇ, ਉਹ ਤੱਕ ਵੈਸੇ ਹੀ ਕੁਝ ਨਹੀਂ ਹੋਣਾ।
ਜੀ, ਜਿੱਥੇ ਖਰਾਬ ਇੱਕ ਕੰਮ ਕਰੋ, ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ।
ਸਿੰਪਲ ਹੀ ਗੱਲ ਹੈ
ਜਿਹਨੇ ਸੜਕ ਬਣਾਣੀ ਹੈ ਉਹ।